ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਕੱਲ ਆਪਾਂ ਇੱਕ ਵੀਡੀਓ ਬਣਾਈ ਸੀਗੀ, ਜਿਹੜੀਆਂ ਆਪਣੇ ਘਰੇ ਗੋਲੀਆਂ ਪਈਆਂ ਹੁੰਦੀਆਂ ਡੇਟ ਟੱਪੇ ਵਾਲੀਆਂ, ਜਾਂ ਕੋਈ ਬੀਕਾਸੂਲ ਦਾ ਕੈਪਸੂਲ, ਤੇਜ਼ਾਬ ਦਾ ਕੈਪਸੂਲ, ਸਿਰ ਦੁਖਦੇ ਦੀ ਗੋਲੀ, ਬੁਖਾਰ ਦੀ ਗੋਲੀ, ਉਹ ਤੋਂ ਆਪਾਂ ਇੱਕ ਦਵਾਈ ਤਿਆਰ ਕਰੀ ਸੀ ਪੌਦਿਆਂ ਵਾਸਤੇ। ਉਹਦੀ ਅੱਜ ਆਪਾਂ ਵਰਤੋਂ ਕਰਾਂਗੇ, ਦੱਸਾਂਗੇ ਭਰਾਵਾਂ ਨੂੰ ਕਿਵੇਂ ਵਰਤਣੀ ਹੈਗੀ। ਆਹ ਸੇ ਬਾਈ ਉਹ ਦਵਾਈ, ਆਹ ਦੇਖੋ, ਐਂ ਕਲਰ ਹੋ ਗਿਆ ਇਹਦਾ। ਸਾਰੇ ਭਰਾ ਦੇਖ ਲੈਣ ਬਾਈ ਜੀ, ਆਹ ਕਲਰ ਬਣ ਗਿਆ ਉਹਦਾ। ਤੇ ਇਹਨੂੰ ਆਪਾਂ ਵਰਤਣਾ ਕਿਵੇਂ ਆ, ਉਹ ਵੀ ਤੁਹਾਨੂੰ ਦੱਸਾਂਗੇ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਹਿਲਾ ਲਓ, ਚੰਗੀ ਤਰ੍ਹਾਂ ਕਿ ਮਿਕਸ ਹੋ ਜੇ। ਇਹ ਆਪਾਂ ਰੱਖੀ ਸੀ 24 ਘੰਟਿਆਂ ਵਾਸਤੇ ਬਾਈ, 24 ਤੋਂ ਉੱਪਰ ਹੋ ਗਏ ਘੰਟੇ ਇਹਨੂੰ। ਤੇ ਢੱਕਣ ਖੋਲਦੇ ਹਾਂ ਹੁਣ ਆਪਾਂ ਇਹਦਾ, ਦੇਖਦੇ ਆਂਗੇ। ਬਹੁਤ ਵਧੀਆ ਬਾਈ, ਪੌਦਿਆਂ ਵਾਸਤੇ ਦਵਾਈ ਤਿਆਰ ਹੋ ਚੁੱਕੀ ਹੈਗੀ। ਇਹ ਤੁਹਾਨੂੰ ਦੱਸਦੇ ਹਾਂ ਬਾਈ ਵਰਤਣੀ ਕਿਵੇਂ। ਆਜੋ ਬਾਈ, ਇਹ ਬਾਲਟੀ 'ਚ ਪਾਣੀ ਆ, ਦਿਖਾ ਦਿੰਦਾ, ਕਹਿ ਦਿੰਦਾ ਮੈਂ ਕੈਮਰਾਮੈਨ ਨੂੰ, ਬਾਲਟੀ ਪਾਣੀ ਦਿਖਾ ਦਿਓ। ਬਾਲਟੀ 'ਚ ਕਿੰਨਾ ਕੁ ਪਾਣੀ ਹੈਗਾ? ਆਪਣੇ ਕੋਲੇ ਪੌਦੇ ਘੱਟ ਆ, ਚੱਲ ਆਪਾਂ ਓਨਾ ਕੁ ਪਾਣੀ ਪਾਇਆ ਹੈਗਾ, ਹਨਾ। ਇਹਦੇ ਵਿੱਚ ਪਾਵਾਂਗੇ ਬਾਈ ਆਪਾਂ ਦੇਖ ਲਓ ਕਿੰਨੀ ਕੁ ਹੈ, 200 ml ਆ ਬਾਈ, ਹਨਾ। ਇਹ ਆਪਾਂ ਪਾਣੀ 'ਚ ਪਾਵਾਂਗੇ। ਪਾਣੀ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ। ਵੱਧ ਨਹੀਂ ਪਾਉਣੀ ਬਾਈ, 200 ml ਹੀ ਪਾਉਣੀ ਹੈਗੀ। ਇਹ ਤੁਹਾਨੂੰ ਦਿਖਾਵਾਂਗੇ ਵੀ ਪਾਉਣੀ ਕਿਵੇਂ ਹੈਗੀ। ਉਹ ਸਾਡਾ ਬੂਟਾ ਬਾਈ, ਆਹ ਦੇਖ ਲਓ, ਇਹ ਸਾਡਾ ਫੁੱਲਾਂ ਵਾਲਾ ਬੂਟਾ ਹੈਗਾ। ਇਹ ਨਾ ਗਰੋਥ ਕਰਦਾ ਹੈਗਾ ਤੇ ਨਾ ਇਹ ਤੇ ਫੁੱਲ ਲੱਗਦੇ ਨੇ। ਆਪਾਂ ਸਭ ਤੋਂ ਪਹਿਲਾਂ ਇਸੇ 'ਚ ਹੀ ਪਾਵਾਂਗੇ। ਇੰਨੇ ਕੁ ਪਾਉਣੀ ਹੈ ਅਗਲੇ ਬੂਟੇ 'ਚ। ਇਹ 'ਚ ਅਸੀਂ ਐਕਸਪੈਰੀਮੈਂਟ ਕਰਿਆ ਸੀ ਬਾਈ, ਇਹਦੇ ਸਾਡੇ ਨਾ ਫੁੱਲ ਬੂਟੇ ਦੇ ਫੁੱਲ ਨਹੀਂ ਲੱਗਦੇ ਸੀਗੇ ਤੇ ਗਰੋਥ ਘੱਟ ਹੁੰਦੀ ਸੀਗੀ। ਇਹਦੇ ਵਿੱਚ ਅਸੀਂ ਇਹੀ ਦਵਾਈ ਪਾਈ ਸੀਗੀ ਅੱਜ ਤੋਂ 20 ਦਿਨ ਪਹਿਲਾਂ, ਤੇ ਤੁਸੀਂ ਫੁੱਲ ਦੇਖ ਲਓ, ਐ ਖਿੜੀ ਖੜੀ ਹੈਗੀ, ਹਨਾ। ਇਹ ਐ ਨਹੀਂ ਹੈਗਾ ਬਾਈ ਵੀ ਤੁਸੀਂ ਰੈਗੂਲਰ ਹੀ ਪਾਉਣੀ ਹੈ, ਹਫ਼ਤੇ 'ਚ ਇੱਕ ਵਾਰੀ ਤਾਂ ਜ਼ਰੂਰ ਪਾਓ ਪੌਦਿਆਂ 'ਚ। ਆਜੋ ਅੱਗੇ ਆਜੋ, ਸਾਰੇ ਪੌਦਿਆਂ 'ਚ ਪਾਉਣੀ ਹੈ ਬਾਈ ਆਪਾਂ। ਬਹੁਤ ਵਧੀਆ ਰਿਜ਼ਲਟ ਆ ਇਹਦਾ, ਬਹੁਤ ਜ਼ਿਆਦਾ ਵਧੀਆ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਈ, ਹਨਾ, ਇਹ ਜਿਹੜੀ ਆਪਾਂ ਦਵਾਈ ਤਿਆਰ ਕੀਤੀ ਹੈਗੀ ਆ, ਤੁਹਾਨੂੰ ਦਿਖਾ ਦਿੰਨੇ ਹੈਗੇ। ਇਹ ਹਰੇਕ ਭਰਾ ਤਿਆਰ ਕਰ ਸਕਦਾ ਹੈਗਾ, ਭੈਣ ਘਰੇ ਤਿਆਰ ਕਰ ਸਕਦੀ ਆ, ਕੁਛ ਬਾਹਰੋਂ ਲਿਆਉਣ ਦੀ ਲੋੜ ਨਹੀਂਗੀ। ਤੇ ਪੌਦਿਆਂ ਦੇ ਵਿੱਚ ਬਾਈ ਹਫ਼ਤੇ 'ਚ ਇੱਕ ਵਾਰੀ ਤਾਂ ਪਾਉਣੀ ਪਾਉਣੀ ਆ, ਦੋ ਵਾਰੀ ਪੈ ਜੇ ਤਾਂ ਬਹੁਤ ਚੰਗੀ ਗੱਲ ਆ। ਤੁਸੀਂ ਤੁਹਾਡੇ ਪੌਦਿਆਂ ਦੀ ਗਰੋਥ ਦੇਖਿਓ। ਜਿਵੇਂ ਤੁਹਾਨੂੰ ਦੱਸਿਆ, ਸਾਡੀ ਫੁੱਲ ਬੂਟੀ ਸੀਗੀ, ਇਹ ਤੇ ਫੁੱਲ ਨਹੀਂ ਲੱਗਦੇ ਸੀਗੇ ਤੇ ਹੁਣ ਫੁੱਲਾਂ ਦੀ ਭਰੀ ਖੜੀ ਆ। ਇੰਨੀਆਂ ਬੇਨਤੀਆਂ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ।